ਬੱਲੇ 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 ਬੱਲੇ, ਆਹ ਤਾਂ ਮਤਲਬ ਕਮਾਲ ਕਰਤੀ ਬਾਈ ਨੇ ਤਵੀਆਂ ਬਣਾਉਣ ਵਾਲੀ। ਮੈਂ ਕਿਹਾ ਐਡੀਆਂ ਘੈਂਟ ਤਵੀਆਂ ਮੈਂ ਤਾਂ ਭਰਾਵਾ ਦੇਖੋ ਜ਼ਿੰਦਗੀ ਅੱਜ ਪਹਿਲੀ ਵਾਰ ਦੇਖੀਆਂ, ਮੈਂ ਗੱਪ ਨਹੀਂ ਮਾਰਦੇ। ਹੋ ਸਕਦਾ ਤੁਸੀਂ ਪਹਿਲਾਂ ਦੇਖੀਆਂ ਹੋਣ। ਕਹਿੰਦੇ ਬਾਈ ਜੱਗੀ ਹੋਰਾਂ ਦੀ ਬਣੀ ਹੋਈ ਤਵੀਆਂ ਨੇ। ਕਿਧਰੇ ਹੂਟਰ ਹਟਰ ਲੱਗਿਆ ਮੰਤਰੀ ਦੇ ਕਾਰਾਂ ਵਾਂਗੂ ਤੇ ਕਿਧਰੇ ਪ੍ਰੈਸ਼ਰ ਤੇ ਸਿਸਟਮ ਸਾਰਾ ਹੈ। ਬਾਈ ਕਹਿੰਦੇ ਤਾਂ ਖੂੰਜੇ ਕੱਢ ਦਿੰਦੀਆਂ ਵੀ ਜੇ ਤੁਹਾਨੂੰ ਕਦੇ ਖੂੰਜੇ ਕੱਢਣੇ, ਉਹ ਵੀ ਚੱਕ ਕੇ ਨਾ ਖੂੰਜੇ ਧਰ ਕੇ ਲਾ ਲਓ, ਉੱਥੇ ਲੱਗ ਜਾਣਾ ਤੇ ਨਾਲ ਦੀ ਨਾਲ ਤਵੀਆਂ ਸਾਫ਼ ਹੁੰਦੀਆਂ ਤੇ ਸਾਰਾ ਸਿਸਟਮ ਹੀ ਪ੍ਰੈਸ਼ਰ ਤੇ ਹੈ। ਕਹਿੰਦੇ ਬੰਦੇ ਦੇ ਦਿਮਾਗ 'ਚ ਕੋਈ ਚੀਜ਼ ਨਹੀਂ, ਮਤਲਬ ਕਿ ਬੰਦਾ ਔਖਾ ਹੋ ਖੇ ਜਾ ਕੇ ਇਕੱਲਾ ਕਹਿੰਦਾ ਜਾ ਕੇ ਰਾਣਾ ਤਵੀਆਂ ਜੋੜੇ ਤੇ ਜਿਵੇਂ ਮਰਜ਼ੀ ਤਵੀ ਤੋਂ ਕੰਮ ਲਈ ਜਾਵੇ। ਤੇ ਚੰਗੇ ਹੂਟਰ ਹਾਟਰ ਵੱਜਦੇ ਤੇ ਬਾਈ ਜੱਗੀ ਛੇ ਸੌ ਇਕਹੱਤਰ ਦੀਆਂ ਤਵੀਆਂ ਬਣੀਆਂ ਹੋਈਆਂ। ਜਿਹੜੇ ਕੋਈ ਸੱਜਣ ਮਿੱਤਰ ਸੰਦਾਂ ਨੂੰ ਪਿਆਰ ਕਰਦੇ ਆ ਤਾਂ ਜ਼ਰੂਰ ਇੱਕ ਵਾਰੀ ਚੀਜ਼ ਦੇਖਣ ਵੀ ਅਜਮਾ ਕੇ ਵੀ ਕਿਵੇਂ ਲੱਗੀ। ਆਪਣੇ ਬੰਦੇ ਮਿੱਤਰ ਲੈ ਕੇ ਆਏ ਆ, ਇਹਨਾਂ ਦਾ ਕਹਿਣਾ ਕਿ ਬਹੁਤ ਬਈ ਬੜਾ ਸੋਹਣਾ ਕੰਮ ਕਰਦੇ ਤਵੀਆਂ ਤੇ ਵਹਾਈ ਬੜੀ ਪਿਆਰੀ ਕਰਦੀਆਂ। ਤੇ ਟਾਇਰ ਟੂਰ ਇਕੱਠੇ ਕਰਨ ਦਾ ਸਿਸਟਮ ਸਾਰਾ ਹੀ ਯਾਰ ਸਿਸਟਮ ਸਾਰਾ ਕਹਿੰਦੇ ਤਾਂ ਆਪਾਂ ਜੈਕ ਤੇ ਆ, ਟੋਟਲੀ ਪ੍ਰੈਸ਼ਰ ਤੇ ਸਾਰਾ ਕੰਮ ਹੈ। ਨੰਬਰ ਨੋਟ ਕੀਤੇ ਹੋਏ ਆ, ਜੇ ਕੋਈ ਬੰਦਾ ਇੰਟਰਸਟ ਹੈਗਾ ਤਾਂ ਗੱਲਬਾਤ ਕਰ ਸਕਦਾ। ਤੇ ਪਰ ਤਵੀਆਂ ਦੇਖਣ ਨੂੰ ਸੋਹਣੀਆਂ ਬਹੁਤ ਲੱਗੀਆਂ। ਮੈਂ ਕਿਹਾ ਬਾਈ ਨੇ ਰੀਝਾਂ ਹੀ ਲਾਤੀਆਂ ਯਾਰ। ਦੇਖੋ ਹੈ ਨਾ, ਦਿਮਾਗ ਕਿੱਡੀ ਭੈੜੀ ਚੀਜ਼ ਹੈ। ਤੇ ਬਾਕੀ ਸੰਦ ਯਾਰ ਦੁਨੀਆ ਮੋਡੀਫਾਈ ਹੁੰਦੀ ਜਾਂਦੀ ਹੈ, ਜਿਵੇਂ ਮਾਡਲ ਦੁਨੀਆ ਤੇ ਉਹ ਸੰਦ ਹੋਈ ਜਾਂਦੇ ਨੇ। ਹਰ ਇੱਕ ਚੀਜ਼ ਸੁੱਖ ਭਰਿਆ ਪਿਆ ਵੀ ਤੁਸੀਂ ਬੰਦੇ ਨੂੰ ਜਦੋਂ ਖੇਤ ਵਗ ਗਿਆ ਉਤਰਨ ਦੀ ਲੋੜ ਨਹੀਂ ਥੱਲੇ, ਤਵੀਆਂ ਆਪੇ ਇਕੱਠੀਆਂ, ਆਪੇ ਸਿੱਧੀਆਂ, ਆਪੇ ਖੁੱਲ੍ਹਣਗੀਆਂ, ਸਾਰਾ ਕੁਛ ਆਪੇ ਉੱਪਰੋਂ ਬੈਠੀ ਹੋਣਾ, ਲੋੜ ਨਹੀਂ ਤੁਹਾਨੂੰ ਥੱਲੇ ਉਤਰ ਕੇ ਡਲਿਆਂ ਮੱਥਾ ਮਾਰਨ ਦੀ ਤੇ ਨਾ ਤੁਹਾਨੂੰ ਗਰਮੀ 'ਚ ਮਰਨ ਦੀ। ਬੜੇ ਬਾਈ ਨਜ਼ਾਰੇ ਸੰਦ ਹੈ। ਵੀਡੀਓ ਸ਼ੇਅਰ ਕਰਿਓ, ਕਈ ਵਾਰ ਸੱਜਣ ਮਿੱਤਰਾਂ ਦੇ ਲੋਟ ਆ ਗਿਆ ਸੌਦਾ ਤਾਂ ਅਗਲਾ ਲੈ ਸਕਦਾ, ਕਿਉਂਕਿ ਚੀਜ਼ ਘੈਂਟ ਆ, ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਆਪਣਾ ਹੱਕ ਬਣਦਾ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।